ਬਨੂੜ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ 21 ਕਿਲੋ ਗਾਂਜੇ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਮੁਖੀ ਬਨੂੜ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਦੱਸਿਆ ਕਿ ਨਸ਼ੇ ਨੂੰ ਠੱਲ੍ਹ ਪਾਉਣ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਵੱਲੋਂ ਜਾਰੀ ਸਖਤ ਹਦਾਇਤਾਂ ਤੇ ਪਹਿਰਾ ਦਿੰਦਿਆਂ ਮਾਨਯੋਗ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਦੀ ਰਹਿਨੁਮਾਈ ਹੇਠ ਭੈੜੇ ਅਨਸਰਾਂ ਦੀ ਭਾਲ ਵਿੱਚ ਸਬ ਇੰਸਪੈਕਟਰ ਰਾਮਕ੍ਰਿਸ਼ਨ ਸਮੇਤ ਪੁਲਿਸ ਪਾਰਟੀ ਵੱਲੋਂ ਪਿੰਡ ਕਰਾਲਾ ਟੀ ਪੁਆਇੰਟ ਉੱਤੇ ਨਾਕਾਬੰਦੀ ਕੀਤੀ ਹੋਈ ਸੀ। ਜਦੋਂ ਹੀ ਟੋਲ ਪਲਾਜ਼ਾ ਅਜੀਜ਼ਪੁਰ ਵੱਲੋਂ ਬਨੂੜ ਵੱਲ ਆਉਂਦੀ ਇੱਕ ਬੱਸ ਇਸ ਨਾਕੇ ਕੋਲ ਰੁਕੀ ਤਾਂ ਇਸ ਬੱਸ ਵਿੱਚੋਂ ਦੋ ਵਿਅਕਤੀ, ਜਿਨ੍ਹਾਂ ਨੇ ਮੋਢਿਆਂ ਵਿੱਚ ਬੈਗ ਪਾਏ ਹੋਏ ਸਨ, ਉਹ ਅਚਾਨਕ ਉਤਰ ਗਏ। ਬੱਸ ਦੇ ਪਿੱਛੇ ਭੱਜਣ ਲੱਗੇ ਤਾਂ ਪੁਲਿਸ ਪਾਰਟੀ ਨੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਰੁਕਣ ਲਈ ਕਿਹਾ ਤਾਂ ਇਹ ਵਿਅਕਤੀ ਪੁਲਿਸ ਨੂੰ ਦੇਖ ਕੇ ਘਬਰਾਉਣ ਤੋਂ ਬਾਅਦ ਇੱਕਦਮ ਜਦੋਂ ਭੱਜਣ ਲੱਗੇ, ਉਦੋਂ ਹੀ ਸਬ ਇੰਸਪੈਕਟਰ ਰਾਮਕ੍ਰਿਸ਼ਨ ਅਤੇ ਹਰਮਨ ਸਿੰਘ, ਨਰਿੰਦਰ ਸਿੰਘ, ਜਸ਼ਨ ਸਿੰਘ ਸਮੇਤ ਪੁਲਿਸ ਪਾਰਟੀ ਨੇ ਮੁਸਤੈਦੀ ਦਿਖਾਉਂਦਿਆਂ ਇਹਨਾਂ ਨੂੰ ਮੌਕੇ ਤੇ ਫੜ ਕੇ ਜਦੋਂ ਤਲਾਸ਼ੀ ਲਈ ਤਾਂ ਇਹਨਾਂ ਦੇ ਬੈਗ ਵਿੱਚੋਂ ਗਾਂਜਾ ਬਰਾਮਦ ਕੀਤਾ। ਜਾਂਚ ਅਧਿਕਾਰੀ ਸਬ ਇੰਸਪੈਕਟਰ ਰਾਮਕ੍ਰਿਸ਼ਨ ਨੇ ਦੱਸਿਆ ਕਿ ਦੋਸ਼ੀ ਬਰਜਿੰਦਰ ਕੁਮਾਰ ਪੁੱਤਰ ਲਕਸ਼ਮਣ ਯਾਦਵ, ਪਿੰਡ ਲੁਕਾਹਾ, ਜ਼ਿਲ੍ਹਾ ਸੁਪੌਲ, ਬਿਹਾਰ, ਜਿਸ ਪਾਸੋਂ 11 ਕਿਲੋ ਗਾਂਜਾ ਅਤੇ ਦੂਜਾ ਦੋਸ਼ੀ ਪਵਨ ਕੁਮਾਰ ਪੁੱਤਰ ਮਹਾਦੇਵ ਯਾਦਵ, ਪਿੰਡ ਲੁਕਾਹਾ, ਜ਼ਿਲ੍ਹਾ ਸੁਪੌਲ, ਬਿਹਾਰ, ਜਿਸ ਪਾਸੋਂ 10 ਕਿਲੋ ਗਾਂਜਾ ਬਰਾਮਦ ਹੋਇਆ। ਦੋਸ਼ੀ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਮਾਨਯੋਗ ਡੀਆਈਜੀ ਪਟਿਆਲਾ ਸ਼੍ਰੀ ਮਨਦੀਪ ਸਿੰਘ ਸਿੱਧੂ ਆਈਪੀਐਸ ਤੇ ਐਸਐਸਪੀ ਪਟਿਆਲਾ ਸ਼੍ਰੀ ਨਾਨਕ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪਟਿਆਲਾ ਟੀਮ ਹਮੇਸ਼ਾ ਮੁਸਤੈਦ ਹੁੰਦੀ ਹੈ ਨਸ਼ੇ ਦੇ ਰਿਗਾਰਡਿੰਗ। ਕੱਲ ਸਾਡੇ ਐਸਆਈ ਰਾਮਕਿਸ਼ਨ ਨੇ ਸਮੇਤ ਪੁਲਿਸ ਪਾਰਟੀ ਕਰਾਲੇ ਟੀ ਪੁਆਇੰਟ ਤੇ ਨਾਕਾ ਲਾਇਆ ਹੋਇਆ ਸੀ, ਤਾਂ ਉਹਦੇ ਸਾਨੂੰ ਉਹਨਾਂ ਸ਼ੱਕ ਦੇ ਆਧਾਰ ਤੇ ਦੋ ਮੁੰਡਿਆਂ ਨੂੰ ਤਕਰੀਬਨ ਸ਼ਾਮ ਦਾ ਟਾਈਮ ਸੀ 6:15 ਵਜੇ ਤੇ ਰੋਕਿਆ, ਜਿਹੜੇ ਕਿ ਜਿਨ੍ਹਾਂ ਚੋਂ ਇੱਕ ਦਾ ਜਿਹੜਾ ਨਾਮ ਪਤਾ ਪੁੱਛਣ ਤੇ ਇੱਕ ਨੇ ਬਜਿੰਦਰ ਕੁਮਾਰ ਤੇ ਦੂਸਰਾ ਪਵਨ ਕੁਮਾਰ, ਜਿਹੜੇ ਦੋਨੋਂ ਕਿ ਸੁਪੌਲ ਡਿਸਟ੍ਰਿਕਟ, ਜ਼ਿਲ੍ਹਾ ਬਿਹਾਰ ਦੇ ਰਹਿਣ ਵਾਲੇ ਆ। ਤੇ ਦੌਰਾਨੇ ਐਸ ਪਰ ਲਾਅ ਜਦੋਂ ਅਸੀਂ ਉਹਨਾਂ ਦੀ ਤਲਾਸ਼ੀ ਲਈ ਆ ਤਾਂ ਸਾਨੂੰ ਉਹਨਾਂ ਕੋਲੋਂ 21 ਕਿਲੋ ਗਾਂਜਾ ਬਰਾਮਦ ਹੋਇਆ ਤੇ ਜਿਹਦੇ ਚੋਂ ਬਜਿੰਦਰ ਕੁਮਾਰ ਕੋਲੋਂ 11 ਕਿਲੋ ਤੇ ਪਵਨ ਕੁਮਾਰ ਕੋਲੋਂ 10 ਕਿਲੋ ਅਸੀਂ ਗਾਂਜਾ ਬਰਾਮਦ ਕੀਤਾ।
ਸਰ, ਇਹਨਾਂ ਨੇ ਜਿਹੜੇ ਗਾਂਜਾ ਹੈ ਉਹ ਕਾਹਦੇ 'ਚ ਛੁਪਾਇਆ ਹੋਇਆ ਸੀ?
ਇਹਨਾਂ ਨੇ ਦੋਨਾਂ ਨੇ ਬੈਗ ਕੈਰੀ ਕੀਤੇ ਹੋਏ ਸੀ। ਇਹਨਾਂ ਨੇ ਜਿਹੜਾ ਗਾਂਜਾ ਸੀ ਉਹ ਬੈਗ ਦੇ ਵਿੱਚ ਲੈ ਕੇ ਆ ਰਹੇ ਸੀ।
ਤੇ ਜਾਂਚ ਦੌਰਾਨ ਵੀ ਪਤਾ ਚੱਲਿਆ ਕਿੱਥੋਂ ਲੈ ਕੇ ਆਏ, ਕਿਹਨਾਂ ਨੂੰ ਇਹ ਸਪਲਾਈ ਕਰਨਾ ਸੀ?
ਇਹ ਐਕਚੁਅਲੀ ਬਿਹਾਰ ਦੇ ਰਹਿਣ ਵਾਲੇ ਆ। ਸਾਡੀ ਅੱਜ ਤਫਤੀਸ਼ 'ਚ ਉਹ ਪੁਲਿਸ ਰਿਮਾਂਡ ਅਸੀਂ ਲਿਆ ਤੇ ਦੌਰਾਨੇ ਰਿਮਾਂਡ ਅਸੀਂ ਵੈਰੀਫਾਈ ਕਰਾਂਗੇ ਕਿ ਇਹ ਪੰਜਾਬ ਦੇ ਵਿੱਚ ਕਿਹੜੀ ਲੋਕੇਸ਼ਨ ਤੇ ਜਾ ਰਹੇ ਸੀ ਤੇ ਕਿੱਥੇ ਇਹਨਾਂ ਨੇ ਵੇਚਣਾ ਸੀ।
ਤੇ ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ ਜੀ?
ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ, ਉਹ ਅਸੀਂ ਪਤਾ ਕਰਨਾ ਹੈ।